ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. Latest judgement ਹੈ ਮਾਨਯੋਗ ਹਾਈ ਕੋਰਟ ਦੀ। ਬਾਈ ਜੀ, ਸਲੂਟ ਆ ਸਿੱਧੀ ਜੱਜਮੈਂਟਸ ਨੂੰ। ਆ ਜਿਹੜੇ ਡਾਕਟਰ, ਕੋਈ ਵੀ ਡਾਕਟਰ ਹੈ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਗੌਰਮੈਂਟ ਹੈ, ਜਿਹੜੀ ਇਲੀਗਲ ਜਿਹੜੀਆਂ ਇਹ ਐਕਟੀਵਿਟੀ ਕਰਦੀਆਂ ਨੇ, ਕਰਦੇ ਨੇ, ਠੀਕ ਹੈ, ਉਹਨਾਂ ਨੂੰ ਸੁਧਾਰਨ ਦੇ ਲਈ ਜਿਹੜੀ ਹੈਗੀਆਂ ਨੇ ਇਹ ਡਾਇਰੈਕਸ਼ਨਸ ਨੇ। ਤੇ ਕਾਫੀ ਸ਼ੌਕਿੰਗ ਜਿਹੜੀਆਂ ਹਾਈ ਕੋਰਟ ਲਵੇ ਵੀ ਇਹ ਗਿਆ ਹੈਗਾ ਵੀ ਅੱਜ ਦਾ ਯੁੱਗ ਜਿਹੜਾ ਹੈ ਕੰਪਿਊਟਰ ਦਾ ਹੈ ਨਾ, ਤੇ ਡਾਕਟਰਜ਼ ਮਤਲਬ ਰਾਈਟਿੰਗ ਦੇ ਉੱਪਰ ਸਵਾਲ ਹੈ ਡਾਕਟਰਾਂ ਦੇ ਉੱਪਰ, ਕਿਉਂ ਨਾ ਹੋਵੇ। ਮੈਡੀਕਲ ਜਦੋਂ ਰਿਕਾਰਡ ਕਿਸੇ ਦਾ ਬਣਦਾ ਹੈ ਤਾਂ ਉਹਦੇ ਵਿੱਚ ਰਾਈਟਿੰਗ ਪਤਾ ਕਿਵੇਂ ਹੁੰਦੀ ਡਾਕਟਰਾਂ ਦੀ? ਜਿਵੇਂ ਕੀੜੀ ਨੂੰ ਕੋਈ ਇੰਕ ਦੇ ਵਿੱਚ ਭਿਉਂ ਕੇ ਛੱਡਿਆ ਹੁੰਦਾ, ਕੀੜੀ ਐਂ ਮਾਰਦੀ ਜਾਂਦੀ ਹੁੰਦੀ ਹੈ ਫਰਾਟੇ, ਉਹ ਹਿਸਾਬ ਕਿਤਾਬ ਹੁੰਦਾ ਵੀ ਕਿਸੇ ਤੋਂ ਪੜ੍ਹੀ ਓ ਨਹੀਂ ਜਾਂਦੀ ਹੈਗੀ। ਇਹੀ ਕੇਸ ਮਾਨਯੋਗ ਹਾਈ ਕੋਰਟ ਦੇ ਵਿੱਚ ਪਹੁੰਚਿਆ। ਇਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਇਹੀ ਗੱਲ ਕਲੀਅਰ ਕੀਤੀ ਵੀ ਅੱਜ ਦਾ ਜਿਹੜਾ ਸਮਾਂ ਹੈਗਾ ਉਹ ਕੰਪਿਊਟਰ ਦਾ ਯੁੱਗ ਹੈ ਤੇ ਜਿਹੜੇ ਨੋਟਸ ਨੇ ਜਾਂ ਮੈਡੀਕਲ ਜਿਹੜੀ ਹਿਸਟਰੀ ਹੈ ਜਾਂ ਪ੍ਰਸਕ੍ਰਿਪਸ਼ਨਸ ਨੇ, ਉਹ ਗੌਰਮੈਂਟ ਡਾਕਟਰਾਂ ਦੁਆਰਾ ਬਾਈ ਹੈਂਡ ਦਿੱਤਾ ਜਾਂਦਾ ਹੈ, ਜਿਹਦੇ ਵਿੱਚੋਂ ਕੋਈ ਵੀ ਉਹਨਾਂ ਨੂੰ ਪੜ੍ਹ ਨਹੀਂ ਸਕਦਾ ਤੇ ਕੁਝ ਡਾਕਟਰਾਂ ਨੂੰ ਛੱਡ ਕੇ। ਜਸਟਿਸ ਪੁਰੀ ਨੂੰ ਮਾਨਯੋਗ ਹਾਈ ਕੋਰਟ ਸਲੂਟ ਕਰਦੇ ਹਾਂ ਆਪਾਂ ਜੱਜਮੈਂਟਸ ਨੂੰ। ਇਹਨਾਂ ਨੇ ਵੀ ਇਸ ਚੀਜ਼ ਦਾ ਇਹਨੂੰ ਅਲਾਊਡ ਕੀਤਾ ਤੇ ਟੋਟਲੀ ਇਹਦੇ ਵਿੱਚ ਜਿਹੜੀ ਹੈਗੀ ਹੈ ਡਾਇਰੈਕਸ਼ਨਸ ਦਿੱਤੀਆਂ ਨੇ ਵੀ ਕੋਰਟ ਨੇ ਫਾਈਂਡ ਕੀਤਾ ਹੈ ਵੀ ਜਿਹੜੀਆਂ ਮੈਡੀਕਲ ਰਿਪੋਰਟ ਹੁੰਦੀਆਂ ਨੇ, ਜੇ ਐਮਐਲਸੀ ਹੋ ਗਿਆ ਜਾਂ ਐਮਐਲਆਰ ਹੋ ਗਿਆ, ਹੈ ਨਾ, ਐਮਐਲਆਰ ਐਬਸੋਲੂਟਲੀ ਇਲੀਗਲ। ਇੱਦਾਂ ਦੀ ਜਿਹੜੀ ਕੰਸੈਂਟ ਜਿੱਥੇ ਪੜ੍ਹੀ ਨਹੀਂ ਜਾਂਦਾ ਹੈਗਾ, ਸਮਝ ਹੀ ਨਹੀਂ ਆਉਂਦੀ ਹੈਗੀ, ਉਹਨੂੰ ਕੀ ਤੁਸੀਂ ਕਹੋਗੇ? ਤਾਂ ਉਹ ਐਬਸੋਲੂਟਲੀ ਇਲੀਗਲ ਜਿਹੜੀ ਹੈਗੀਆਂ ਰਿਪੋਰਟਸ ਮੰਨੀਆਂ ਜਾਣਗੀਆਂ। ਮਾਨਯੋਗ ਹਾਈ ਕੋਰਟ ਨੇ ਇਹ ਜਿਹੜੀ ਹੈਗੀ ਟਿੱਪਣੀ ਇਹਦੇ ਵਿੱਚ ਕੀਤੀ ਹੈ ਵੀ ਇਹਨੂੰ ਕੋਈ ਨਹੀਂ ਪੜ੍ਹ ਸਕਦਾ, ਨਾ ਸਾਡੇ ਸਮਝ ਆ ਰਹੀ ਹੈ, ਨਾ ਕਿਸੇ ਹੋਰ ਦੇ ਵਕੀਲ ਦੇ ਤਾਂ ਸਮਝ ਕੀ ਆਉਣੀ ਹੈਗੀ ਹੈ। ਕੁਛ ਡਾਕਟਰਾਂ ਨੂੰ ਛੱਡ ਕੇ ਤਾਂ ਇਹ ਬਸ ਹੱਦ ਹੀ ਕੀਤੀ ਪਈ ਹੈ। The petition in the matter was filed against the State of Haryana through the advocate Aditya Sanghai. Advocate ਸਾਹਿਬ ਨੂੰ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇਹ ਮੁੱਦਾ ਚੱਕਿਆ, ਤਾਂ ਕਿ ਇਹ ਇਕੱਲਾ ਹਰਿਆਣੇ ਦੇ ਵਿੱਚ ਨਹੀਂ, ਇਹ ਸਾਰੇ ਕਿਤੇ ਇਹੀ ਗੱਲ ਵਾਪਰਦੀ ਹੈ। ਪੰਜਾਬ ਦੇ ਵਿੱਚ ਵੀ ਮੋਸਟਲੀ ਜਿਹੜੀਆਂ ਐਮਐਲਆਰ, ਜਿਵੇਂ ਰਜਿੰਦਰਾ ਹਸਪੀਟਲ ਦੀ ਮੈਂ ਗੱਲ ਕਰੂੰਗਾ, ਉਹਨਾਂ ਦੇ ਜਿਹੜੇ ਡਾਕਟਰ ਦੀਆਂ ਰਾਈਟਿੰਗਸ ਇੰਨੀ ਕਟਿੰਗ ਹੁੰਦੀ ਹੈ, ਜੇ ਕੋਈ ਹਸਪੀਟਲ ਦੇ ਵਿੱਚੋਂ ਭੱਜਦਾ ਹੈ, 17 ਤਰੀਕ ਨੂੰ ਭੱਜ ਰਿਹਾ, 18 ਨੂੰ ਭੱਜ ਰਿਹਾ, ਤਾਂ ਉਹਨੂੰ 16 ਦਾ ਲਿਖ ਦਿੰਦੇ ਨੇ, ਕਿਤੇ ਕੱਟ ਕੇ 17 ਪਾ ਦਿੰਦੇ ਨੇ। ਉਹ ਲੈਂਗੁਏਜ ਸਮਝ ਨਹੀਂ ਆਉਂਦੀ, ਆਪਦਾ ਖਹਿੜਾ ਛੁਡਾਉਣ ਦੇ ਲਈ ਬਸ ਖਾਨਾ ਪੂਰਤੀ ਕਰਦੇ ਨੇ। ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਵਾਪਰਦੀਆਂ ਨੇ, ਐਵੀਡੈਂਸ ਨੇ ਤਾਂ ਬੋਲਦੇ ਆ। ਜੇ ਕਿਸੇ ਨੂੰ ਕੋਈ ਸ਼ੰਕਾ ਹੋਵੇ ਤਾਂ ਬਿਠਾ ਕੇ ਪੁੱਛ ਵੀ ਸਕਦਾ ਹੈ, ਠੀਕ ਹੈ, ਦੱਸ ਵੀ ਦੇਵਾਂਗੇ ਵਿਦ ਐਵੀਡੈਂਸ ਦੇ ਹਿਸਾਬ ਨਾਲ। ਸੋ ਇਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਵੀ ਕੀਤਾ ਹੈ ਵੀ ਜਿਹੜਾ ਇੱਕ ਵਨ ਮੈਡੀਕਲ ਜਿਹੜਾ ਸਟੇਟਸ ਹੁੰਦਾ ਹੈ, ਉਹ ਕਿਸੇ ਵੀ ਬੰਦੇ ਦਾ ਆਰਟੀਕਲ 21 ਫੰਡਾਮੈਂਟਲ ਰਾਈਟ ਨੂੰ ਵੀ ਇਹ ਸਟੇਟਸ ਕਰਦਾ ਹੈ ਤੇ ਉਹਨੂੰ ਵੀ ਜੇ ਇੱਦਾਂ ਦੀ ਕੋਈ ਵੀ ਰਾਈਟਿੰਗ ਕਿਸੇ ਨੂੰ ਸਮਝ ਹੀ ਨਹੀਂ ਆ ਰਹੀ, ਪਤਾ ਨਹੀਂ ਕੀ ਲਿਖਿਆ ਹੈ, ਜਾਂ ਦੂਜੇ ਡਾਕਟਰ ਲਵੇ ਕਿਸੇ ਜਾਣਗੇ, ਉਹਨੂੰ ਵੀ ਨਹੀਂ ਸਮਝ ਆ ਰਹੀ, ਤਾਂ ਇਹ ਆਰਟੀਕਲ 21 ਦਾ ਵੀ ਜਿਹੜਾ ਹੈਗਾ ਇਹ ਇੱਥੇ ਵਾਇਲੇਸ਼ਨ ਹੋ ਰਿਹਾ ਹੈ। Health and treatment given to a human being is a part of life. ਠੀਕ ਹੈ, ਇਹ ਸਮਝੀ ਜਾਓਗੇ ਤੁਸੀਂ ਵੀ ਸਾਰਿਆਂ ਦੇ ਲਈ ਜਿਹੜੀ ਇਹ ਇੱਕ ਹਿਊਮਨ ਬੀਇੰਗ ਦਾ ਪਾਰਟ ਹੈ, ਇਹ ਲਾਈਫ ਦਾ ਇੱਕ ਪਾਰਟ ਹੈ, ਹੈਲਥ ਤੇ ਇੱਕ ਟਰੀਟਮੈਂਟ। ਤੇ ਉਹਦੇ ਵਿੱਚ ਵੀ ਡਾਕਟਰ ਜੇ ਇਹ ਖਾਨਾ ਪੂਰਤੀ ਐਂ ਛੱਡ ਕੇ ਜਾਂਦੇ ਨੇ, ਟੈਕਨੋਲੋਜੀ ਨੂੰ ਵਰਤਦੇ ਨਹੀਂ ਹੈਗੇ, ਤਾਂ ਫਿਰ ਉਹ ਵੀ ਲਾਹਨਤ ਇੱਕ ਤਰ੍ਹਾਂ ਦਾ। ਸੋ ਇਸ ਕਰਕੇ ਇਹ ਜਿੰਨੇ ਵੀ ਇਹ ਗੌਰਮੈਂਟ ਡਾਕਟਰਸ ਨੇ ਜਾਂ ਪ੍ਰਾਈਵੇਟ ਨੇ, ਉਹਨਾਂ ਨੂੰ ਬੇਨਤੀ ਵੀ ਕਰ ਸਕਦੇ ਆ ਜਾਂ ਇੱਕ ਮਾਨਯੋਗ ਹਾਈ ਕੋਰਟ ਵੱਲੋਂ ਡਾਇਰੈਕਸ਼ਨ, ਜੋ ਤੁਹਾਡੀ ਇਹ ਐਕਟੀਵਿਟੀਜ਼ ਨੇ, ਠੀਕ ਹੈ, ਆਪਦੀ ਭਾਈ ਰਾਈਟਿੰਗ ਜਿਹੜੀ ਹੈਗੀ ਸਾਫ਼ ਸੁਥਰੀ ਲਿਖਿਆ ਕਰੋ। ਜਿਹੜਾ ਵੀ ਡਾਕਟਰ ਹੈ, ਚਾਹੇ ਕੋਈ MBS ਆ, ਚਾਹੇ ਉਹ MD ਹੈ, ਮੈਂ ਕਿਸੇ ਦਾ ਇਹ ਨਹੀਂ ਕਹਿੰਦਾ ਵੀ ਉਹ ਮਾੜੇ ਨੇ, ਠੀਕ ਹੈ, ਆਪਦੀ ਡਿਊਟੀ ਨਿਰਪੱਖ ਨਾਲ ਨਿਭਾਉਂਦੇ ਨੇ, ਉਹ ਵੀ ਉਹਨਾਂ ਨੂੰ ਵੀ ਠੀਕ ਹੈ, ਲੋਕਾਂ ਦਾ ਇਲਾਜ ਕਰਦੇ ਨੇ। ਪਰ ਭਾਈ ਜੀ ਸਾਹਿਬ, ਬੇਨਤੀ ਵੀ ਹੈ ਵੀ ਰਾਈਟਿੰਗ ਜਿਹੜੀ ਹੈਗੀ ਆਪਦੀ ਥੋੜ੍ਹੀ ਜਿਹੀ ਤਸੱਲੀ ਬਖਸ਼ ਕਰਿਆ ਕਰੋ ਤਾਂ ਕਿ ਦੂਜਿਆਂ ਨੂੰ ਵੀ ਸਮਝ ਆ ਸਕੇ। ਕੱਲ੍ਹ ਨੂੰ ਕੋਰਟ ਦੇ ਵਿੱਚ ਕੇਸ ਜਾਂਦਾ, ਤੁਹਾਡੀ MLR MLC ਉੱਤੇ ਸਵਾਲ ਉੱਠਦੇ ਨੇ, ਤਾਂ ਘੱਟੋ ਘੱਟ ਤੁਹਾਡੀ ਰਾਈਟਿੰਗ ਤਾਂ ਸਮਝ ਆ ਜੇ। ਤਾਂ ਇਸ ਕਰਕੇ ਜਿਹੜੀਆਂ ਇਹ ਟੋਟਲ ਤੁਸੀਂ ਕੀੜੀਆਂ ਛੱਡਦੇ ਹੋ ਨਾ, ਤਾਂ ਇਹ ਟੋਟਲ ਇਲੀਗਲ ਹੈਗੀਆਂ ਨੇ। ਜਿਹੜੇ ਵੀ ਡਾਕਟਰ ਇੱਦਾਂ ਕਰਦੇ ਨੇ, ਉਹ ਮਾਨਯੋਗ ਹਾਈ ਕੋਰਟ ਨੇ ਕਹਿ ਦਿੱਤਾ ਹੈ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਪਰ ਡਾਇਰੈਕਸ਼ਨਸ ਵੀ ਹੋਰ ਆਉਣਗੀਆਂ ਤਾਂ ਜ਼ਰੂਰ ਇਹਦੇ 'ਤੇ ਪਹੁੰਚਾਂਗੇ। ਸੋ ਡਾਕਟਰ ਜ਼ਰੂਰ ਧਿਆਨ ਰੱਖੋ। Thank you.